ਚੜ੍ਹ ਜੂੰਗਾ? ਦੇਖ ਲਾ। ਭੱਜ ਕੇ ਚੜ੍ਹ ਦੇਂਗਾ? ਮੰਨ ਜਾਏਂਗੇ ਬਾਈ, ਇਹ ਸਿਰੇ ਚੜ੍ਹ ਦੇ ਤੂੰ।
ਹੈ ਨਾ ਭੱਜ ਲੈ।
ਨਾਲੇ ਕਹਿੰਦਾ ਚੜ੍ਹ ਜੂੰਗਾ ਭੱਜ ਕੇ।
ਉਹ ਭੱਜਣਾ ਦਾ ਬਹੁਤ ਹੈ। ਮੇਰੀ ਰੋਟੀ ਖਾਧੀ ਨਹੀਂ ਗਈ।
ਅੱਛਾ।
ਤੇ ਫਿਰ ਮੈਂ ਦਮ ਲੈਣ ਲੱਗ ਗਿਆ।
ਅੱਛਾ।
ਉਹ ਫਿਰ ਰੱਜ ਪੁੱਜ ਕੇ ਹੀ ਲੜ ਹੁੰਦਾ। ਆਹੀ ਬਾਈ ਕਿਲ੍ਹਾ ਤਾਂ ਇੱਧਰ।
132 ਪੌੜੀਆਂ ਥੱਲੇ ਉਤਰਦੇ ਆਪਾਂ।
ਬਾਪੂ, ਇੱਟਾਂ ਪੁਰਾਣੀਆਂ ਇਹ ਜਦ ਦੇ ਸਮੇਂ ਦੀਆਂ ਹਨਾ? ਇਹ ਗੇਟ ਪੁਰਾਣੇ ਆ ਹਨਾ?
ਪੁਰਾਣੇ ਆ।
ਜਦ ਦੇ ਟਾਈਮ ਦੇ ਆ।
ਇੱਟਾਂ ਪਿੱਤਲ ਦੀਆਂ ਲੱਗੀਆਂ ਹੋਈਆਂ ਨੇ।
ਚੱਲ ਫਿਰ ਦੇਖੀ ਜਾਊਗੀ।
ਇਹ ਆ ਜੀ ਬਾਉਲੀ ਗੁਰੂ ਸਾਹਿਬ ਦੇ ਟਾਈਮ ਦੀ, ਕਿਲ੍ਹਾ ਆਨੰਦਗੜ੍ਹ। ਕਿੰਨੀ ਪੌੜੀ ਆ?
ਕਹਿੰਦਾ 126 ਆ, ਮੈਂ ਕਿਹਾ 32 ਲਿਖਿਆ ਮੈਂ।
ਅੱਛਾ।
126।
ਹੈਂ?
ਅੰਕਲ ਨੇ ਕਹੀ ਸੀ 126।
126, 26 ਹੈ ਗੁਰੀ?
32 ਹੈ, 32।
32 ਪੌੜੀ। ਇਹ ਹੈ ਜੀ ਆਨੰਦਗੜ੍ਹ ਕਿਲ੍ਹਾ। ਇੱਥੇ ਗੁਰੂ ਗੋਬਿੰਦ ਸਿੰਘ ਜੀ 8 ਮਹੀਨੇ, ਪੰਜ ਕਿਲ੍ਹਿਆਂ ਚੋਂ ਇੱਕ ਕਿਲ੍ਹਾ ਆਨੰਦਗੜ੍ਹ, ਹਨਾ ਬਾਪੂ? ਇਹਦੇ ਵਿੱਚ ਬਾਉਲੀ ਆ, 132 ਪੌੜੀਆਂ ਇਹਦੀਆਂ। ਵਜ਼ੀਰ ਖਾਨ ਨੇ ਘੇਰਾ ਪਾ ਕੇ ਰੱਖਿਆ 8 ਮਹੀਨੇ ਇੱਥੇ। ਸਹੁੰ ਖਾ ਕੇ ਹਨਾ, ਤੇ ਪਹਾੜੀ ਰਾਜੇ ਨੇ ਫੇਰ ਛੱਡਿਆ ਗੁਰੂ ਸਿੰਘ ਨੇ।
ਤਪ ਕਰਿਆ ਉਰੇ ਮਾਤਾ ਸਾਹਿਬ ਕੌਰ ਨੇ।
ਉਹ ਪਿੱਛੇ ਬਾਬਾ ਜੈਤਾ ਜੀ ਦਾ ਬਣਿਆ ਵਾ ਹਨਾ। ਹਾਂ ਬੜੇ।
ਤੂੰ ਕਿੱਥੇ ਨੂੰ ਘੁੰਮ ਕੇ ਆ ਗਿਆ?
ਅੰਦਰ ਟੇਕ ਗਈ ਮੱਥਾ ਯਾਰ।